ਇਹ ਤਸਵੀਰਾਂ ਲੁਧਿਆਣਾ ਦੇ ਟਰਾਂਸਪੋਰਟ ਨਗਰ ਦੀਆਂ ਨੇ ਜਿੱਥੇ ਟਰਾਂਸਪੋਰਟ ਐਸੋਸੀਏਸ਼ਨ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਮੌਕੇ ਮੋਦੀ ਸਰਕਾਰ ਦੇ ਖਿਲਾਫ ਡਰਾਈਵਰਾਂ ਦੇ ਵੱਲੋਂ ਜਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਜਿਵੇਂ ਪਹਿਲਾਂ ਖੇਤੀਬਾੜੀ ਖਿਲਾਫ ਕਾਲੇ ਕਾਨੂੰਨ ਲਿਆਂਦੇ ਗਏ ਸਨ, ਓਵੇਂ ਹੀ ਹੁਣ ਡਰਾਈਵਰਾਂ ਦੇ ਖਿਲਾਫ ਕਾਲੇ ਕਾਨੂੰਨ ਲਿਆਂਦੇ ਜਾ ਰਹੇ ਨੇ। ਜਿਸ ਵਿੱਚ ਐਕਸੀਡੈਂਟ ਦੌਰਾਨ ਜੇਕਰ ਡਰਾਈਵਰ ਦੀ ਗਲਤੀ ਪਾਈ ਜਾਂਦੀ ਹੈ ਤਾਂ ਸਾਲਾਂ ਦੀ ਸਜ਼ਾ ਅਤੇ ਲੱਖਾਂ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ ਇਸ ਮੌਕੇ ਡਰਾਈਵਰ ਭਾਈਚਾਰੇ ਨੇ ਕੇਂਦਰ ਸਰਕਾਰ ਦਾ ਵਿਰੋਧ ਕਰਦੇ ਹੋਏ ਕਿਹਾ ਕਿ ਕੇਂਦਰ ਦਾ ਇਹ ਫੈਸਲਾ ਨਿੰਦਣਯੋਗ ਹੈ ਮੇਰਾ ਜੀ ਮੈਂ ਮਨੋਜ ਕੁਮਾਰ ਟਿੰਕੂ ਲੁਧਿਆਣਾ ਫੁੱਲ ਲੋਡ ਟਰਾਂਸਪੋਰਟ ਐਸੋਸੀਏਸ਼ਨ ਦਾ ਪ੍ਰਧਾਨ ਹਾਂ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਮੇਨ ਕਿਹੜੇ ਇਸ਼ੂਸ ਨੇ ਮੇਨ ਇਸ਼ੂ ਇਹੀ ਹੈ ਜੀ ਕਿ ਜਿਹੜਾ ਅੱਜ ਤੋਂ ਪ੍ਰਧਾਨ ਮੰਤਰੀ ਸਾਹਿਬ ਨੇ 3 ਦਿਨ 4 ਦਿਨ ਪਹਿਲੇ ਇੱਕ ਬਿਆਨ ਦਿੱਤਾ ਹੈ ਕਿ ਜਿਹੜੇ ਡਰਾਈਵਰਾਂ ਦੇ ਥਰੂ ਐਕਸੀਡੈਂਟ ਹੋਣਗੇ ਉਹਨਾਂ ਦੇ ਡਰਾਈਵਰਾਂ ਨੂੰ 10 ਸਾਲ ਦੀ ਸਜ਼ਾ ਤੇ 5 ਲੱਖ ਰੁਪਏ ਦਾ ਜੁਰਮਾਨਾ ਕੀਤਾ ਜਾਏਗਾ ਉਸ ਮੈਟਰ ਨੂੰ ਲੈ ਕੇ ਅੱਜ ਅਸੀਂ ਕਾਨਫਰੰਸ ਕਰ ਰਹੇ ਆ ਕਿ ਜਿਹੜੀਆਂ ਗੱਡੀਆਂ ਜਿਹੜੇ ਵੀ ਸਟੇਟ ਦੇ ਵਿੱਚ ਸੀਗੀਆਂ ਉਹ ਗੱਡੀਆਂ ਉਹੀ ਸਟੇਟਾਂ 'ਚ ਰੁਕ ਗਈਆਂ ਨੇ ਡਰਾਈਵਰ ਗੱਡੀਆਂ ਅੱਗੇ ਲੈ ਜਾਣ ਨੂੰ ਬਿਲਕੁਲ ਰਾਜ਼ੀ ਨਹੀਂ ਹੈਗੇ ਰੋਡ ਦੇ ਉੱਪਰ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਹੁੰਦਾ ਸੇਫਟੀ ਰੋਡ ਤੇ ਹੈ ਨਹੀਂਗੀ ਉਹ ਜੋ ਵੀ ਐਕਸੀਡੈਂਟ ਹੁੰਦਾ ਉਹਦਾ ਕੋਈ ਜ਼ਿੰਮੇਵਾਰ ਟਰੱਕ ਡਰਾਈਵਰ ਨਹੀਂ ਹੈਗਾ ਉਹਦੇ ਵਿੱਚ ਪ੍ਰਸ਼ਾਸਨ ਦੀ ਪ੍ਰਸ਼ਾਸਨ ਹੀ ਬਰਾਬਰ ਦਾ ਉਹਦੇ ਵਿੱਚ ਜ਼ਿੰਮੇਵਾਰ ਹੈਗਾ ਅਗਰ ਇਹ ਕਾਲਾ ਕਾਨੂੰਨ ਜਿਹੜਾ ਥੋਪਿਆ ਗਿਆ ਹੈ ਅਗਰ ਇਹਨੂੰ ਇਹਨਾਂ ਨੇ ਜਲਦ ਵਾਪਸ ਨਾ ਲਿਆ ਤੇ ਜਿਹੜੇ ਕਾਨੂੰਨ ਮੋਦੀ ਸਾਹਿਬ ਨੇ 3 ਸਾਲ ਕਿਸਾਨਾਂ ਦੇ ਉੱਪਰ ਲਾਏ ਸੀਗੇ ਤਿੰਨ ਕਾਲੇ ਕਾਨੂੰਨ ਤੇ ਉਹ ਇਹਨਾਂ ਵਾਸਤੇ ਘਾਤਕ ਸਾਬਤ ਹੋਏ ਸੀ ਉਹੀ ਉਦਾਂ ਦਾ ਹੀ ਜਿਹੜਾ ਮਾਹੌਲ ਅਗਰ ਇਹ ਇਹਨਾਂ ਨੇ ਆਪਣਾ ਕਾਨੂੰਨ ਜਿਹੜਾ ਲਾਗੂ ਕਰਨਾ ਚਾਹ ਰਹੇ ਨੇ ਅਗਰ ਇਹਨਾਂ ਨੇ ਵਾਪਸ ਨਾ ਲਿਆ ਟਰੱਕ ਡਰਾਈਵਰ ਪਲੱਸ ਟਰਾਂਸਪੋਰਟਰ ਸੜਕਾਂ ਤੇ ਉਤਰ ਕੇ ਇਹਦਾ ਮ ਰਾਜ ਕੇ ਇਹਦਾ ਰੋਸ਼ ਪ੍ਰਦਰਸ਼ਨ ਕਰੂਗਾ ਤੇ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਸਾਡੇ ਤੋਂ ਅਗਰ ਸਾਨੂੰ ਦਿੱਲੀ ਜਾ ਕੇ ਜਿਵੇਂ ਕਿਸਾਨਾਂ ਨੇ ਬੈਠ ਕੇ ਕੁੰਡਲੀ ਬਾਰਡਰ ਤੇ ਧਰਨਾ ਦਿੱਤਾ ਸੀ ਅਗਰ ਸਾਨੂੰ ਉੱਥੇ ਬੈਠਣਾ ਪਿਆ ਤੇ ਅਸੀਂ ਉੱਥੇ ਵੀ ਜਾ ਕੇ ਬੈਠਾਂਗੇ ਕੀ ਲੱਗਦਾ ਜੀ ਇਹ ਇੱਕ ਰੀੜ ਦੀ ਹੱਡੀ ਹੈ ਟਰਾਂਸਪੋਰਟ ਜਿਹੜੀ ਇੱਕ ਥਾਂ ਤੋਂ ਦੂਜੀ ਥਾਂ ਤੱਕ ਮਾਲ ਪਹੁੰਚਾਉਂਦੀ ਹੈ ਪਰ ਅਗਰ ਟਰਾਂਸਪੋਰਟੇਸ਼ਨ ਹੀ ਜਿਹੜੀ ਬੰਦ ਹੋ ਜਾਏਗੀ ਤਾਂ ਕੀ ਲੱਗਦਾ ਦੇਸ਼ ਦੀ ਆਰਥਿਕ ਜਿਹੜੀ ਸਥਿਤੀ ਹੈ ਬਿਲਕੁਲ ਜੀ ਸਾਰਾ ਅਰਧ ਬਵਸਤਾ ਤਾਂ ਸਾਡੇ ਟਰੱਕ ਦੇ ਚੱਕੇ ਨਾਲ ਹੀ ਚੱਲਦੀ ਹੈ ਨਾ ਅਗਰ ਇਹ ਚੀਜ਼ਾਂ ਅਗਰ ਰੁਕ ਗਈਆਂ ਅਗਰ ਡਰਾਈਵਰਾਂ ਨੇ ਜਿੱਦਾਂ ਹੁਣ ਰੋਡ ਤੇ ਗੱਡੀਆਂ ਖੜੀਆਂ ਕਰ ਦਿੱਤੀਆਂ ਉਹਦੇ ਨਾਲ ਜਿਹੜਾ ਵਪਾਰੀ ਹੈ ਉਹਦਾ ਤਾਂ ਨੁਕਸਾਨ ਹੋਏ ਗਈ ਹੋਏਗਾ ਆਮ ਜਨਤਾ ਨੂੰ ਉਹਦਾ ਕਿੰਨਾ ਨੁਕਸਾਨ ਝੇਲਣਾ ਪਏਗਾ ਕਿਸਾਨਾਂ ਦੇ ਟਾਈਮ ਤੇ ਅੰਦੋਲਨ ਹੋਇਆ ਉਸ ਤੇ ਮਹਿੰਗਾਈ ਵਧੀ ਅਗਰ ਇਹੀ ਕੰਮ ਹੋ ਰਿਹਾ ਅਗਰ ਟਰੱਕ ਰੋਕੋਗੇ ਰੋਡ ਦੇ ਉੱਪਰ ਅਗਰ ਡਰਾਈਵਰ ਦੌੜ ਕੇ ਚਲੇ ਗਏ ਤੇ ਮਹਿੰਗਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਚਰਮ ਸੀਮਾ ਤੇ ਪਹੁੰਚ ਜਾਏਗਾ ਰੋਜ਼ਗਾਰ ਵੀ ਕਿਤੇ ਨਾ ਕਿਤੇ ਇਸ ਤੇ ਅਸਰ ਪੈ ਸਕਦਾ ਜਿਹੜੇ ਡਰਾਈਵਰ ਨੇ ਉਹ ਕਿਤੇ ਨਾ ਕਿਤੇ ਘਰੇ ਬੈਠ ਜਾਣਗੇ ਤਾਂ ਉਸ ਦੇ ਨਾਲ ਰੋਜ਼ਗਾਰ ਤੇ ਵੀ ਅਸਰ ਪੈ ਰੋਜ਼ਗਾਰ ਤਾਂ ਪਹਿਲੇ ਹੀ ਨਹੀਂ ਹੈਗਾ ਰੋਜ਼ਗਾਰ ਤਾਂ ਹੈ ਕਿਹੜਾ ਰੋਜ਼ਗਾਰ ਤਾਂ ਪਹਿਲੇ ਹੀ ਉਹਨੇ ਪ੍ਰਧਾਨ ਮੰਤਰੀ ਜੀ ਨੇ ਪਹਿਲੇ ਹੀ ਵੱਡੇ ਘਰਾਣਿਆਂ ਨੂੰ ਦਿੱਤਾ ਹੋਇਆ ਰੋਜ਼ਗਾਰ ਤਾਂ ਸਾਰਾ ਉਹਨਾਂ ਕੋਲ ਹੈ ਸਾਡੇ ਲੋਕਾਂ ਕੋਲ ਜੋ ਮਾੜਾ ਮੋਟਾ ਚੱਲ ਰਿਹਾ ਹੈ 95% ਗੱਡੀਆਂ ਜਿਹੜੀਆਂ ਹੈਗੀਆਂ ਉਹ ਇਨਸਟਾਲਮੈਂਟਾਂ ਤੇ ਹੈਗੀਆਂ ਅਗਰ ਉਹੀ ਡਰਾਈਵਰ ਗੱਡੀਆਂ ਖੜੀਆਂ ਕਰ ਦੇਣਗੇ ਤੇ ਅਸੀਂ ਲੋਕ ਕਿਸਤਾ ਕਿਥੋਂ ਪੇ ਕਰਾਂਗੇ ਗੱਡੀਆਂ ਦੀਆਂ ਗੱਡੀਆਂ ਅੱਜ ਖੜੀਆਂ ਕੀਤੀਆਂ ਡਰਾਈਵਰਾਂ ਨੇ ਤੁਸੀਂ ਜ਼ਿਕਰ ਕਰ ਰਹੇ ਸੀ ਕੁਝ ਗੱਡੀਆਂ ਖੜੀਆਂ ਕਰਤੀਆਂ ਟਰਾਂਸਪੋਰਟ ਨਗਰ ਦੇ ਵਿੱਚ ਤੁਸੀਂ ਬੇਸ਼ੱਕ ਇੱਕ ਵਾਰੀ ਨਜ਼ਰ ਘੁਮਾ ਕੇ ਦੇਖਿਆ ਜੇ ਇੱਥੇ ਜਿੱਥੇ ਆਪਾਂ ਬੈਠੇ ਆਂ ਇੱਥੇ ਹੀ ਘੜ ਤੋਂ ਘੜਨੀ ਸੌ ਦੀ ਤਦਾਦ ਦੇ ਵਿੱਚ ਗੱਡੀਆਂ ਇੱਥੇ ਹੀ ਗੜੀਆਂ ਹੋਣਗੀਆਂ ਡਰਾਈਵਰ ਛੱਡ ਕੇ ਚਲੇ ਗਏ ਡਰਾਈਵਰ ਛੱਡ ਕੇ ਚਲੇ ਗਏ ਗੱਡੀਆਂ ਨੂੰ ਮਤਲਬ ਡਰ ਦਾ ਮਾਹੌਲ ਪੈਦਾ ਹੋ ਗਿਆ ਡਰ ਦਾ ਮਾਹੌਲ ਪੈਦਾ ਹੋ ਗਿਆ ਜਿਹੜੀ ਤੁਹਾਡੇ ਕੋਲ ਨਿਊਜ਼ ਆ ਰਹੀ ਹੋਣੀ ਹੈ ਜਿਹੜੀ ਆਲ ਇੰਡੀਆ ਰੋੜਾਂ ਤੇ ਗੱਡੀਆਂ ਖੜੀਆਂ ਨੇ ਉਹ ਵੀ ਡਰਾਈ ਉਹ ਗੱਡੀਆਂ ਦੇ ਵਿੱਚ ਕੀਮਤੀ ਸਮਾਨ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਅਗਰ ਗੱਡੀਆਂ ਨਾਲ ਕੋਈ ਉਨਕੀ ਹੁੰਦੀ ਹੈ ਜਾਂ ਮਾਲ ਲਾਸ ਹੁੰਦਾ ਹੈ ਜਾਂ ਗੱਡੀਆਂ ਦਾ ਕੋਈ ਨੁਕਸਾਨ ਹੁੰਦਾ ਉਹਦਾ ਜ਼ਿੰਮੇਦਾਰ ਕੌਣ ਹੋਏਗਾ ਹੁਣ ਹੁਣ ਤੁਸੀਂ ਕਿਤੇ ਨੂੰ ਮਿਲਿਓ ਜੀ ਪੰਜਾਬ ਦੇ ਪਾਕਪਾ ਦੇ ਕਿਸੇ ਵਫਦ ਨੂੰ ਨਹੀਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਟਰਾਂਸਪੋਰਟਰ ਵੀਰ ਆਪਣੇ ਸਾਰੇ ਡਰਾਈਵਰਾਂ ਦੇ ਨਾਲ ਕਿਸੇ ਉੱਚ ਜਿਹੜਾ ਇਹਨਾਂ ਦਾ ਭਾਪੀ ਦਾ ਲੀਡਰ ਹੈਗਾ ਪੰਜਾਬ ਦਾ ਅਸੀਂ ਉਹਦੇ ਨਾਲ ਮੁਲਾਕਾਤ ਕਰਾਂਗੇ ਅਗਰ ਇਹ ਜਲਦੀ ਤੋਂ ਜਲਦੀ ਇੱਕ ਕਾਨੂੰਨ ਤੇ ਜਿਹੜਾ ਇਹ ਲਾਗੂ ਕਰਨਾ ਚਾਹ ਰਹੇ ਐ ਅਗਰ ਇਹਨੂੰ ਨਾ ਰੋਕਿਆ ਗਿਆ ਤਾਂ ਬਹੁਤ ਭਾਰੀ ਨੁਕਸਾਨ ਜੋ ਹੈ ਉਹ ਭਾਜੀਪੀ ਨੂੰ ਦੇਖਣਾ ਪਏਗਾ ਹਾਂਜੀ ਸਭ ਕੀ ਨਾਮਾਂਗੀ ਨਾਮ ਮੈਂ ਭੁਪਿੰਦਰ ਸਿੰਘ ਕੁਸ਼ਦਿਲ ਰੋਡਵੇ ਟ੍ਰਾਂਸਪੋਰਟ ਹੈ ਮੇਰੀ ਟ੍ਰਾਂਸਪੋਰਟ ਨਗਰ ਚ ਸਾਡੀ ਸਿਰਫ ਇੰਨੀ ਮੰਗ ਹੈ ਜਦ ਵੀ ਕੋਈ ਕਾਨੂੰਨ ਬਣਦਾ ਉਹਦੇ ਦੋਨੋਂ ਪੱਖ ਦੇਖਣੇ ਚਾਹੀਦੇ ਐ ਪਹਿਲਾਂ ਇਹਦੇ ਫਾਇਦੇ ਕੀ ਐ ਇਹਦੇ ਨੁਕਸਾਨ ਕੀ ਐ ਸਰਕਾਰ ਪਹਿਲਾਂ ਵੀ ਇਹੀ ਕੰਮ ਕਰਦੀ ਰਹੀ ਐ ਕਾਨੂੰਨ ਬਣਾ ਦਿਓ ਸਿੱਧਾ ਪੇਸ਼ ਕਰੋ ਬਹੁਮਤ ਨਾਲ ਪਾਸ ਕਰਕੇ ਤੋਰ ਦੋ ਉਹਦਾ ਨੁਕਸਾਨ ਕੀ ਹੈ ਕੋਈ ਨਹੀਂ ਦੇਖਦਾ ਜੇ ਸਰਕਾਰ ਨੂੰ ਇੰਨੀ ਚਿੰਤਾ ਹੈ ਪਬਲਿਕ ਦੀ ਰੋਡ ਦੇ ਉੱਪਰ ਕੈਮਰਾ ਲਵਾਏ ਜਾਣ ਸਭ ਤੋਂ ਪਹਿਲਾਂ ਅਗਰ ਕੋਈ ਐਕਸੀਡੈਂਟ ਹੁੰਦਾ ਉਹਦੀ ਗਲਤੀ ਦੇਖੀ ਜਾਵੇ ਕਿਹਦੀ ਗਲਤੀ ਹੈ ਡਰਾਈਵਰ ਆਰਾਮ ਨਾਲ ਖੜਾ ਹੈ ਪਿੱਛੋਂ ਗੱਡੀ ਆ ਕੇ ਮਾਰ ਦੇਗਾ ਹੂੰ ਕਸੂਰ ਡਰਾਈਵਰ ਦਾ ਕਰ ਦਿੰਦੇ ਆ ਫਿਰ ਉਹਨੂੰ ਸਜ਼ਾ ਡਰਾਈਵਰ ਦਾ ਕਸੂਰ ਕੀ ਹੈ ਪਹਿਲਾਂ ਦੇਖਿਆ ਜਾਵੇ ਕਿ ਹੈ ਕਿਸ ਕਸੂਰ ਕੀ ਦਾ ਕੋਈ ਉਹਦਾ ਨਹੀਂ ਹੈਗਾ ਦੂਜਾ ਸਜ਼ਾ ਰੱਖਤੀ ਹੈ ਸਜ਼ਾ ਦੇਖਿਆ ਜਾਵੇ ਅਗਰ ਟਰਾਂਸਪੋਰਟਰ ਸੌਰੀ ਪ੍ਰਧਾਨ ਜੀ ਇੱਥੇ ਮੈਂ ਇੱਕ ਚੀਜ਼ ਦਾ ਸਵਾਲ ਹੈ ਅਗਰ ਕੈਮਰੇ ਲਗਾ ਦਿੱਤੇ ਜਾਣ ਤੁਸੀਂ ਜ਼ਿਕਰ ਕੀਤਾ ਅਗਰ ਗੱਡੀਆਂ ਦੇ ਵਿੱਚ ਕੈਮਰੇ ਲੱਗ ਜਾਣ ਅਜੇ ਹੀ ਕੋਈ ਫੈਸਿਲਿਟੀ ਦੇ ਦਨ ਤਾਂ ਕਿ ਉੱਥੋਂ ਵੀ ਪਤਾ ਲੱਗ ਸਕੇ ਉਹੀ ਗੱਲ ਕਰ ਰਹੇ ਸੀ ਆਪਾਂ ਵੀ ਕੁਝ ਨਾ ਕੋਈ ਸੱਚਾਈ ਦਾ ਪਤਾ ਲੱਗਿਆ ਨਾ ਵੀ ਕਸੂਰ ਕਿਸਦਾ ਹੈ ਤਾਂ ਹੀ ਸਜ਼ਾ ਦੋਗੇ ਨਾ ਸਜ਼ਾ ਦੋਗੇ ਅਗਰ ਕੱਲ ਨੂੰ ਕੋਈ ਕਾਰ ਵਾਲਾ ਮਾਰਦਾ ਉਹਨੂੰ ਵੀ ਸਜ਼ਾ ਹੋਏਗੀ ਕੀ ਅਗਰ ਕੋਈ ਗੱਡੀ ਰੋਡ ਤੇ ਜਾ ਰਿਹਾ ਹੈਗਾ ਕੋਈ ਮਿਨਿਸਟਰ ਮਾਰਦਾ ਹੈਗਾ ਉਹਦੇ ਤੇ ਸਜ਼ਾ ਹੋਏਗੀ ਸਰ ਜੀ ਮੈਂ ਸ਼ੋਕਰਾਨਾ ਮੇਰਾ ਨਾਮ ਹੈ ਤੇ ਕੈਸ਼ੀਆਨਾ ਜੀ ਮੈਂ ਲੁਧਿਆਣਾ ਫੁੱਲੋ ਟਰਾਂਸਪੋਰਟ ਚੋਸ਼ੀ ਹੁੰਦਾ ਜੀ ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਰੱਖੀ ਆ ਜੀ ਜੋ ਕੇਂਦਰ ਸਰਕਾਰ ਨੇ ਸਾਡੇ ਡਰਾਈਵਰ ਭਰਾਵਾਂ ਦੇ ਦੇ ਵਿੱਚ ਕਿ ਤਰ੍ਹਾਂ ਦਾ ਮਾਹੌਲ ਪੈਦਾ ਹੋਗਾ ਜੋ ਨਵੇਂ ਕਾਨੂੰਨ ਬਣੇ ਆ ਡਰਾਈਵਰਾਂ ਲਈ ਜੇ ਕੋਈ ਐਕਸੀਡੈਂਟ ਰੋਡ ਤੇ ਹੋ ਗਿਆ ਤਾਂ ਡਰਾਈਵਰ ਨੂੰ 10 ਸਾਲ ਦੀ ਸਜ਼ਾ ਤੇ 5 ਲੱਖ ਰੁਪਏ ਜੁਰਮਾਨਾ ਉਸ ਅਸੀਂ ਕਾਨੂੰਨ ਦੇ ਬਰੋਚ ਅਸੀਂ ਇੱਕ ਅੱਜ ਆਪਣੀ ტ્રાਹੂਨ ਨਗਰ ਵਿੱਚ ਕਾਨਫਰੰਸ ਰੱਖੀ ਆ ਤੇ ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਆ ਦੇਖੋ ਪਹਿਲਾਂ ਤਾਂ ਇਹ ਕਾਨੂੰਨ ਕਿਸੇ ਦੀ ਸਲਾਹ ਨਾਲ ਨਹੀਂ ਲੱਤੇ ਗਏਗੇ ਕਿਸੇ ਵਿੱਚ ਕਮੇਟੀ ਨਹੀਂ ਬਿਠਾਈ ਕੋਈ ਸੋਸ਼ਲ ਸਲਾਹ ਨਹੀਂ ਕੀਤੀ ਤੇ ਬਿਲਕੁਲ ਗਲਤ ਆ ਜੀ ਇਹ ਇਹਨੂੰ ਜਲਦੀ ਹਾਸਲੇ ਜਾਣ ਕਿਉਂਕਿ ਪਹਿਲੇ ਹੀ ਬੇਰਜ਼ਗਾਰੀ ਦੀ ਬੜੀ ਮਾਰ ਚੱਲ ਰਹੀ ਹੈ ਤੇ ਜਿਹੜੇ ਸਾਡੇ ਡਰਾਈਵਰ ਆ ਉਹ ਜਿੱਥੇ ਗੱਡੀਆਂ ਸਾਡੇ ਖੜੀਆਂ ਰਸਤੇ ਖੜਾ ਕੇ ਚਾਬੀਆਂ ਦੇ ਕੇ ਸਾਨੂੰ ਫੋਨ ਕਰਕੇ ਗੱਡੇ ਖੜਾ ਕੇ ਚਲੇ ਗਏ ਆ ਵੀ ਅਸੀਂ ਇਸ ਕਾਨੂੰਨ ਦਾ ਪਾਲਣਾ ਨਹੀਂ ਕਰ ਸਕਦੇ ਅਸੀਂ ਸਾਡਾ ਇਹਦੇ ਅਰਥਵਸਥਾ ਵਿਗੜਨੀ ਆ ਗਵਰਨਮੈਂਟ ਦੀ ਦੇਖੋ ਸਾਰੇ ਬੇਰਜ਼ਗਾਰੀ ਵੱਧ ਜਾਣੀ ਆ ਬੇਰਜ਼ਗਾਰੀ ਬਦ ਲੋਕਾ ਨਸ਼ੇ ਪੱਤੇ ਕਰਨਗੇ ਸੋ ਕੋਈ ਗਲਤ ਪਾਸੇ ਜਾਂਦਾ ਬੰਦਾ ਜਿਹੜਾ ਕੰਮ ਨਹੀਂ ਕਰੂਗਾ ਅਸੀਂ ਇਸ ਲਈ ਜੇ ਇਸੇ ਮਾਹੌਲ ਇੱਥੇ ਮੰਗ ਕਰਦੇ ਆ ਗਵਰਨਮੈਂਟ ਤੋਂ ਇਹ ਕਾਨੂੰਨ ਜਲਦੀ ਬਾਸ ਲਿਆ ਜਾਵੇ ਨਹੀਂ ਲੋਕਾਂ ਨੂੰ ਸੜਕਾਂ ਦੇ ਉੱਤੇ ਮਜਬੂਰ ਹੋਣਾ ਪਊਗਾ ਤੇ ਬਾਕੀ ਦੂਜੀ ਗੱਲ ਦੇਖੋ ਜਿਹੜੇ ਇੱਕ ਧੰਦਾ ਮੜ ਮੋਟਾ ਚੱਲਦਾ ਸਾਡਾ ਟਰਾਂਸਪੋਰਟ ਦਾ ਤੇ ਇਹ ਵੀ ਸਾਡੇ ਮੋਦੀ ਸਰਕਾਰ ਨੇ ਸੈਂਟਰ ਨੇ بڑے ਹੱਥਾਂ ਦੇ ਵਿੱਚ ਦੇਣ ਦੀ ਚਾਲ ਲੱਗਦੀ ਆ ਵੀ ਇਹਨਾਂ ਨੂੰ ਖਤਮ ਕੀਤਾ ਜਾਵੇ ਛੋਟੇ ਜਿਹੜੇ ਬੰਦੇ ਲੋਕ ਹੈਗੇ ਉਹਨੂੰ ਖਤਮ ਕਰਤਾ ਜਾਵੇ ਤੇ ਹੁਣ ਅਗਲਾ ਤੁਹਾਡਾ ਐਕਸ਼ਨ ਪਲਾਨ ਐਕਸ਼ਨ ਸਾਡਾ ਅਗਲਾ ਇਹ ਆ ਜੀ ਅਸੀਂ ਸਾਰੇ ਆਲ ਇੰਡੀਆ ਦੇ ਹੁਣ ਸਾਡੀਆਂ ਯੂਨ ਆਪਸ ਵਿੱਚ ਗੱਲਬਾਤ ਕਰਨਗੇ ਆ ਤੇ ਉਹਦੇ ਜੋ ਸਾਡੇ ਦਿੱਲੀ ਆਪਣਾ ਆਲ ਇੰਡੀਆ ਜੋ ਸਾਡੀ ਸਰਕਾਰ ਯੂਨ ਉਹਦੇ ਕਹੜੇ ਮੁਤਾਬਕ ਅਸੀਂ ਜੋ ਕਦਮ ਹੋਰ ਅੱਗੇ ਉਠਾਵਾਂਗੇ ਕੁਝ ਯੂਨੀਅਨਾਂ ਜਿਹੜੀਆਂ ਤੁਹਾਡੇ ਨਾਲ ਅਟੈਚ ਨਹੀਂ ਹੈਗੀਆਂ ਅਗਰ ਉਹ ਸੜਕਾਂ ਤੇ ਉਤਰਦੀਆਂ ਨੇ ਕੰਮਕਾਜ ਕਰਦੀਆਂ ਨੇ ਰੋਕਣ ਦੀ ਕੋਸ਼ਿਸ਼ ਸਰ ਰੋਕਣ ਦੀ ਕੋਸ਼ਿਸ਼ ਤਾਂ ਕਰਾਂਗੇ ਤੇ ਦੇਖੋ ਅਸੀਂ ਅਸੀਂ ਬਰਾਬਰ ਉਹਨਾਂ ਦਾ ਸਹਿਯੋਗ ਦੇਾਂਗੇ ਅਸੀਂ ਜਿਹੜਾ ਵੀ ਕੋਈ ਇਸ ਮੈਟਰ ਤੇ ਮਤਲਬ ਇਹ ਤਾਂ ਇੱਕ ਜਨਮੁੱਧਾ ਹੋ ਗਿਆ ਨਾ ਇਸ ਮੁੱਦੇ ਤੇ ਸਾਰੇ ਹੀ ਸਹਿਯੋਗ ਦੇਾਂਗੇ ਇਹਦੇ ਵਿੱਚ ਕੋਈ ਯੂਨੀਅਨ ਆਪੋਜੀਸ਼ਨ ਕੁਝ ਨਹੀਂ ਹੈਗਾ ਇੱਕ ਵਪਾਰੀਕ ਮੁੱਦਾ ਹੈ ਇਸ ਮੁੱਦੇ ਤੇ ਸਾਰੇ ਹੀ ਅਸੀਂ ਇੱਕ ਦੂਜੇ ਦਾ ਸਹਿਯੋਗ ਦੇਾਂਗੇ ਦੂਸਰੀ ਗੱਲ ਅਗਰ ਇਹ ਸਜ਼ਾ ਡਰਾਈਵਰ ਨੂੰ ਅਗਰ ਸਜ਼ਾ ਦੇਣੀ ਹੈ ਅਗਰ 10 ਲੱਖ ਰੁਪਏ ਦੀ ਪੈਨਲਟੀ ਪਾਣੀ ਹੈ ਤਾਂ ਫਿਰ ਗੱਡੀ ਕਿਉਂ ਚਲਾਊਗਾ ਉਹ ਫਿਰ ਟਿੱਟਾ ਵੇਚਣਾ ਚાલુ ਕਰ ਦੂਗਾ ਯਾ ਫਿਰ ਗਲਤ ਕੰਮ ਕਰ ਲੇਗਾ ਅਗਲੇ ਸਜ਼ਾ ਹੀ ਲੈਣੀ ਹੈ ਤਾਂ ਅਗਰ ਅਸੀਂ ਡਰਾਈਵਰ ਨੂੰ ਕਹਿ ਦਾਂਗੇ ਕਿ ਭਾਈ ਤੈਨੂੰ ਅਸੀਂ ਸਜ਼ਾ ਦੇਣੀ ਹੈ ਕੋਈ ਐਕਸੀਡੈਂਟ ਹੁੰਦਾ ਹੈ ਤੇ ਅਗਲੇ ਨੂੰ ਪਤਾ ਮੈਨੂੰ ਸਜ਼ਾ ਮਿਲਣੀ ਹੈ ਤਾਂ ਕੋਈ ਗਲਤ ਕੰਮ ਕਰੂਗਾ ਫਿਰ ਉਹ ਡਰਾਈਵਰੀ ਕਿਉਂ ਕਰੂਗਾ ਤੇ ਇਹ ਸੋਏ ਜਿਹੜੇ ਕਾਨੂੰਨ ਨੇ ਇਹ ਕਿਸੇ ਕੋਈ ਮਾਇਨੇ ਨਹੀਂ ਰੱਖਦੇ ਹੈਗੇ ਇਹਨਾਂ ਦੀ ਕੋਈ ਇਹ ਬੇਬਨਯਾਦੀ ਕਾਨੂੰਨ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ। ਠੀਕ ਹੈ ਜੀ। ਇਸ ਮੌਕੇ ਡਰਾਈਵਰਾਂ ਦਾ ਕਹਿਣਾ ਹੈ ਕਿ ਕੇਂਦਰ ਨੂੰ ਇਸ ਫੈਸਲੇ 'ਤੇ ਮੁੜ ਵਿਚਾਰ ਕਰਨੀ ਚਾਹੀਦੀ ਹੈ। ਜੇਕਰ ਇਹ ਕਾਨੂੰਨ ਨੂੰ ੱੱਕੇ ਨਾਲ ਪਾਸ ਕੀਤਾ ਗਿਆ ਤਾਂ ਅਸੀਂ ਸੜਕਾਂ ਉੱਤੇ ਉੱਤਰ ਕੇ ਪੱਕੇ ਮੋਰਚੇ ਲਗਾ ਦੇਵਾਂਗੇ। ਇਸ ਦੇ ਨਾਲ ਹੀ ਉਹਨਾਂ ਭਾਜਪਾ ਸੂਬਾ ਪ੍ਰਧਾਨ ਸੁਨੀਲ ਜਾਖੜ ਹੋਰਾਂ ਨੂੰ ਮਿਲ ਕੇ ਇਸ ਮਸਲੇ ਬਾਬਤ ਗੱਲਬਾਤ ਕਰਨ ਦੀ ਗੱਲ ਆਖੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਸਰਕਾਰ ਇਸ ਮਾਮਲੇ ਬਾਬਤ ਕੀ ਫੈਸਲਾ ਲੈਂਦੀ ਹੈ। ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।